ਮੈਂ ਸਰਪੰਚ ਭਗਵੰਤ ਸਿੰਘ ಗ್ರಾಮ ਪੰਚਾਇਤ ਪੂਰੋਵਰ ਰਹੀ ਆ। ਜੀ ਮਾਨ ਜੀ ਆ ਸਾਡੇ ਪਿੰਡ ਚ ਨਾ ਵਾਟਰ ਸਪਲਾਈ ਟੈਂਕੀ ਦਾ ਕੰਟੈਕਟ ਆਇਆ ਸੀ। ਜੋ ਕਿ ਠੇਕੇਦਾਰ ਬਹੁਤ ਹੀ ਮਾਰਕਿਟਿਸ਼ਨ ਦਾ ਕੰਮ ਕਰ ਰਿਹਾ। ਮਤਲਬ ਆ ਜਿਹੜੀ ਸਾਈਡ ਤੇ ਬਾਉਂਡਰੀ ਵਾਲ ਕਰਨਾ ਇਹ ਪੁਰਾਣੇ ਚੈਨਲ ਇਥੋਂ ਪੁੱਟ ਕੇ ਇਹਨਾਂ ਦੇ ਦੁਆਲੇ ਕੋਈ ਮਟੀਰੀਅਲ ਨਹੀਂ ਪਾ ਰਿਹਾ ਜਦ ਕਿ ਇਹਦੀ ਨਵੀਂ ਪਾਸ ਹੈ। ਉਹੋ ਲਾ ਕੇ ਇਹ ਇੰਨੀ ਹੈ ਕਿ ਹਵਾ ਦੇ ਵਿੱਚ ਆ ਭੇਡ ਕੇ ਪੈਂਦੀ ਆ। ਜੇ ਉਹਨੂੰ ਕਹੀਏ ਵੀ ਇਹਨਾਂ ਦੁਆਲੇ ਮਾਲ ਪਾਲਾ ਜਾਂ ਕੁਝ ਕਰਨ ਦਾ ਮੈਂ ਨਹੀਂ ਕਰਨਾ। ਆ ਜੋ ਟੂਟੀਆਂ ਲਾਈਆਂ ਨੇ ਪਿੰਡ ਦੇ ਵਿੱਚ ਕੁਛ ਇਹਨੂੰ ਜਦੋਂ ਇੱਕ ਵਾਰੀ ਕੱਸੋ ਤੇ ਦੂਜੀ ਵਾਰੀ ਖੋਲੋ ਤੇ ਵਿੱਚ ਪਾਣੀ ਨਹੀਂ ਆਉਂਦਾ ਜਿੰਨੇ ਵੀ ਪਿੰਡ ਚ ਕਨੈਕਸ਼ਨ ਹੋਣੇ ਲੋਕਾਂ ਨੇ ਆਪਣੀਆਂ ਟੂਟੀਆਂ ਲਿਆ ਕੇ ਲਾਈਆਂ ਇਹਨੂੰ ਕਿਹਾ ਵੀ ਭਾਈ ਤੂੰ ਟੂਟੀ ਬਹੁਤ ਮਾੜੀ ਕੁਆਲਟੀ ਦੀ ਲਾ ਰਿਆ ਨੂੰ ਚੰਗੀ ਕਰ ਆਂਦਾ ਬਸ ਜੋ ਲੱਗੀਆਂ ਲੱਗੀਆਂ ਇਹ 26 ਲੱਖ 6900 66 ਰੁਪਏ ਦਾ ਪੈਕੇਜ ਜੋ ਸ੍ਰੀ ਰਮਨ ਬੈਲ ਸਾਡੇ ਹਲਕਾ ਨੇ ਚਾਰਜ ਨੇ ਪਿੰਡ ਪੂਰਾ ਹੋਰਾਈਆਂ ਵਾਸਤੇ ਪਾਸ ਕਰਾਇਆ ਸੀ ਉਹ ਇਸ ਠੇਕੇਦਾਰ ਨੇ ਉਸ ਨੂੰ ਪੂਰਾ ਰਫਾ ਦਫਾ ਕਰਨ ਦੀ ਕੋਸ਼ਿਸ਼ ਕਰ ਰਿਹਾ ਇੱਗੋ ਇਹ ਚੈਲੰਜ ਕਰਦਾ ਹਾਂ ਨੂੰ ਵੀ ਤੁਹਾਡਾ ਜਿੱਥੇ ਜੋ ਜੋ ਲੱਗਦਾ ਲਾ ਲਓ ਸਾਡੀ ਪ੍ਰਸ਼ਾਸਨ ਅਗੇ ਬੇਨਤੀ ਆ ਕਿ ਇਹ ਸਰਕਾਰ ਦਾ ਇੱਥੇ ਇੱਕ ਪੈਸਾ ਚੰਗੇ ਤਰੀਕੇ ਨਾਲ ਲੱਗੇ ਇਹਦੀ ਦੁਰਵਰਤੋਂ ਨਾ ਹੋਏ ਤੋਂ ਇਹ ਜਿਹੜਾ ਕੰਮ ਹੋਇਆ ਹੈ ਇਹਨੂੰ ਵੇਖਿਆ ਜਾਏ ਮਟੀਰੀਅਲ ਬਹੁਤ ਮਾਰਿਕ ਕੁਆਲਿਟੀ ਦਾ ਲਾਇਆ ਵੇਖੋ ਰੇਤੇ ਦੇ ਵਿੱਚ ਮਿੱਟੀ ਤੁਰੀ ਫਰੰਡ ਹੈ ਇਹ ਹਰੇਕ ਥੋੜੇ ਰੇਤਾ ਲਾਇਆ ਹੈ ਆਖਿਆ ਹੱਥ ਨਹੀਂ ਕਰਦਾ ਤੇ ਇਹ ਸਰਕਾਰ ਅਗੇ ਬੇਨਤੀ ਹਾਂ ਦੀ ਵੀ ਇਹ ਚੰਗੀ ਤਰ੍ਹਾਂ ਕੰਮ ਕੀਤਾ ਜਾ ਜਾ ਕਿਉਂਕਿ ਉਹ ਸਰਕਾਰ ਦਾ ਪੈਸਾ ਹੋ ਇੱਕ ਇੱਕ ਚੰਗੇ ਥਾਂ ਲੱਗ ਸਕੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਕਿ ਜਿਹੜੀ ਇਹ ਫੈਂਸਿੰਗ ਜਿਹੜੀ ਚਾਰ ਸ਼ੋਰੇ ਲਾਉਣ ਲੱਗੇ ਤਾਂ ਸਾਡੇ ਸਰਪੰਚ ਸਾਹਿਬ ਨੇ ਉਹਨਾਂ ਨੂੰ ਆ ਕੇ ਰੋਕਿਆ ਕਿ ਕਿਉਂ ਉੱਥੇ ਇੱਕ ਕੌੜਾ ਕੱਢਿਆ ਜਿਹੜਾ ਸਕੂਲ ਦਾ ਉਹ ਹੀ ਤਾਂ ਆ ਕੇ ਇੱਥੇ ਨੇ ਆਪਣੀ ਸਟੈਂਪਲ ਕੀਤੀ ਆ ਤੇ ਜਿਹੜੇ ਚਾਰ ਸ਼ੋਰੇ ਫੈਂਸਿੰਗ ਦੇ ਜਿਹੜੇ ਕੋਰਨਰ ਜਿਹੜੇ ਲੱਗੇ ਨੇ ਉਹਦੇ ਵਿੱਚ ਜਿਹੜੇ ਐਂਗਲ ਲਾਏ ਨੇ ਉਹ ਵੀ ਸਾਡੇ ਸਕੂਲ ਦੇ ਐਂਗਲ ਚੁੱਕ ਕੇ ਇੱਥੋਂ ਲਾਤੇ ਨੇ ਆਪਣੇ ਕੋਲ ਉਹਨੇ ਕੋਈ ਮਟੀਰੀਅਲ ਨਹੀਂ ਲੱਗਿਆ ਜੀ ਇਹ ਅਸੀਂ ਇਹਨਾਂ ਨੂੰ ਆਖਿਆ ਕਿ ਜਿਹੜਾ ਟੈਂਕੀ ਦਾ ਜਿਹੜਾ ਮਟੀਰੀਅਲ ਆ ਜਿਹੜਾ ਤੁਹਾਨੂੰ ਪਿੱਛੋਂ ਜਿਹੜਾ 26 ਲੱਖ ਦਾ ਟੈਂਡਰ ਜਿਹੜਾ ਤੁਸੀਂ ਭਰਿਆ ਵ ਇਹ ਚਾਰਫੇਰ ਇਹਦੀ ਜਿਹੜੀ ਕੰਡੇ ਵਾਲੀ ਤਾਰ ਉਹ ਕਿਉਂ ਲਾ ਕੇ ਫਿਟਿੰਗ ਨਹੀਂ ਕਰਦੇ ਜਾਂਦਾ ਕਿ ਮੈਨੂੰ ਕੁਝ ਨਹੀਂ ਕਹਿਣਾ ਤੁਸੀਂ ਜੋ ਕਰਨਾ ਕਰ ਲੋ ਇਹੋ ਕੁਝ ਹੋਣਾ ਜੇ ਕਰੋਨਾ ਤੇ ਕਰਵਾ ਲੋ ਜੇ ਨਹੀਂ ਕਰੋਨਾ ਤੇ ਨਾ ਕਰੋ ਚਲਦਾ ਸਮਾਨ ਤੇ ਚਲਦਾ ਇਹ ਸਮਾਨ ਆਪਣਾ ਸਾਰਾ ਹੀ ਚੋਕੇ ਤੋਂ ਚਲੇਗਾ ਸਿਰ ਸਾਡੇ ਇਨੇ ਸਰਪੰਚ ਸਾਹਿਬ ਦੇ ਕਹਿਣ ਤੇ ਇੰਨੀ ਗੱਲ ਕਹੀ ਹੈ ਕਿ ਤੂੰ ਇਹ ਜਿਹੜਾ ਕੰਮ ਸਹੀ ਤਰੀਕੇ ਨਾਲ ਕਰ ਸਹੀ ਮਟੀਰੀਅਲ ਲਾ ਜਿਹੜਾ ਇਹ ਟੈਂਕੀ ਦਾ ਜਿਹੜਾ ਕੰਮ ਕੀਤਾ ਉਹ ਪਿੱਛੋਂ ਅਫੀਸਰ ਹੁੰਦੇ ਸੀਗਾ ਤਾਂ ਉਹਨਾਂ ਨੇ ਆਪਣੇ ਹਿਸਾਬ ਨਾਲ ਇੰਜੀਨੀਅਰਿੰਗ ਬਾਰੇ ਨੇ ਕਰਾਇਆ ਉਦੋਂ ਸਾਡੀ ਕੋਈ ਦਖਲਅੰਦਾਜ਼ੀ ਨਹੀਂ ਪਰ ਜਿਹੜਾ ਹੁਣ ਸਾਡੀਆਂ ਜਿਹੜੀਆਂ ਪਿੰਡ ਦੇ ਵਿੱਚ ਪੈਪਾਂ ਪਾਈ ਅੱਜ ਟੂਟੀਆਂ ਵੀ ਬਹੁਤ ਘਟੀਆਂ ਕਿਸਮ ਦੀਆਂ ਨੇ ਤੇ ਜਿਹੜੀਆਂ ਇਹਨੇ ਜਿਹੜੀਆਂ ਪਾਈਪਾਂ ਲਾਈਆਂ ਨੇ ਉਥੇ ਜੀਆਈ ਪਾਈਪ ਲੱਗਣੀ ਸੀ ਤਾਂ ਪਲਾਸਟਿਕ ਦੀ ਪਾਈਪ ਉਥੇ ਲਾ ਕੇ ਤੇ ਅਸੀਂ ਇਹਨੂੰ ਪੁੱਛਿਆ ਸੀਗਾ ਕਿ ਇੱਥੇ ਜੀਆਈ ਪਾਈਪ ਤੇ ਇਹਨੇ ਜਿਹੜੀ ਲੇਬਰ ਲੱਗੀ ਉਹ ਤੋਂ ਟਕਾਤੀਆਂ ਸਾਰੀਆਂ ਉਹਦੀ ਵੀ ਇਨਕੁਆਰੀ ਕੀਤੀ ਜਾਵੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਹ ਜੋ ਜਿੰਨਾ ਵੀ ਅਫਸਰਾਂ ਨੇ ਇਹਨੂੰ ਟੈਂਡਰ ਦਿੱਤਾ ਵਾ ਅਸੀਂ ਪ੍ਰਸ਼ਾਸਨ ਤੱਕ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਨੇ ਇਹਨੂੰ ਅਫਸਰਾਂ ਨੇ ਟੈਂਡਰ ਦਿੱਤਾ ਵਾ ਜਿਹੜੇ ਇਹਦੇ ਬਿੱਲ ਪਾਸ ਕਰਦੇ ਨੇ ਇਹਦੀ ਵੜੀ ਕੀਤੀ ਜਾਵੇ ਇਹ 26 ਲੱਖ ਦਾ ਟੈਂਡਰ ਜਿਹੜਾ ਕਿ ਇਹਦੀ ਸਾਰੀ 26 ਲੱਖ 10000 ਰੁਪਏ ਦਾ ਟੈਂਡਰ ਇਹਦੀ ਸਾਰੀ ਛਾਣਬੀਣ ਕਰਕੇ ਇਹ ਸਾਰਾ ਕੰਮ ਤਸੱਲੀ ਭਗ ਸਾਡਾ ਕਰਵਾਇਆ ਜੋ ਉੱਪਰੋਂ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਇਨਾ ਪੈਸਾ ਦੇ ਰਹੇ 26 ਲੱਖ ਇੱਕ ਪਿੰਡ ਪੂਰੋਵਾਲ ਰਾਇਆਂ ਨੂੰ ਟੈਂਕੀ ਵਾਸਤੇ ਉਹਨਾਂ ਦੇ ਰਮਣ ਬਹਿਲ ਜੀ ਉਹਨਾਂ ਨੇ ਲਿਆਖ ਦਿੱਤਾ ਸਮਝ ਇਥੇ ਇਹ ਜਿਹੜਾ 26 ਲੱਖ ਦੀ ਦੁਰ ਵਰਤੋਂ ਕੀਤੀ ਗਈ ਆ ਅੰਦਰ ਵੀ ਤਾਂ ਸਟਾਰਟਰ ਦੀ ਜਿਹੜੇ ਨੇ ਇੱਕ ਪੁਰਜਾ ਪੈਣਾ ਡਾਇਰੈਕਟ ਮੋਟਰ ਚ ਲਾ ਕੇ ਜਿਹੜਾ ਇੱਥੇ ਮੁਲਾਜ਼ਮ ਲੱਗਾ ਸਪਲਾਈ ਵਾਲਾ ਉਹਨੇ ਡਾਇਰੈਕਟ ਮੋਟਰ ਚ ਲ ਉਹ ਮੋਟਰ ਛੱਡ ਗਈ ਉਹਦੇ ਵਿੱਚ ਵੀ ਇਹਨਾਂ ਪਿੰਡ ਵਾਲਿਆਂ ਵਿਚਾਰੇ ਨੇ ਪੈਸੇ ਇਕੱਠੇ ਕਰਕੇ ਤਾਂ ਸਾਰੀ ਮੋਟਰ ਚਲਾਈ ਤੇ ਜਿਹੜਾ ਕਿ ਇਹਨੂੰ ਉਹ ਬੇਨਤੀ ਵਾਰ-ਵਾਰ ਕਰ ਰਹੇ ਆ ਕਿ ਆ ਕੇ ਪੁਰਜਾ ਪਾਜਾ ਇਹਨਾਂ ਇਹ ਤਾਂ ਕੋਈ ਪੁਰਜਾ ਨਹੀਂ ਪਾਇਆ ਕੋਈ ਵੀ ਤੇ ਹੁਣ ਵੀ ਮੋਟਰ ਡਾਇਰੈਕਟ ਚੱਲਣ ਈ ਆ ਦੂਸਰੀ ਗੱਲ ਸਾਡੀ ਇਹ ਕਿ ਜਿਹੜਾ ਪਾਣੀ ਸ਼ੁੱਧ ਦੇਣ ਵਾਸਤੇ ਪਿੰਡ ਨੂੰ ਉੱਤਰ ਟੈਂਕੀ ਬੰਦੀ ਆ ਟੈਂਕੀ ਦਾ ਜਾਲਾ ਹੀ ਵੱਜਦਾ ਕੀੜੇ ਮਕੜੇ ਪੈਂਦੇ ਨੇ ਇੱਕ ਜਿਹੜੀ ਦਵਾਈ ਸਪਲਾਈ ਹੁੰਦੀ ਹੈ ਵਿੱਚ ਉਹਦੇ ਉਹਦਾ ਇਹਨਾਂ ਅਜੇ ਤੱਕ ਪੁਆਇੰਟ ਨਹੀਂ ਰੱਖਿਆ ਪੁਆਇੰਟ ਰੱਖ ਕੇ ਇਹਨੂੰ ਕਿੰਨੀ ਵਾਰੀ ਅਸੀਂ ਬੇਨਤੀ ਕੀਤੀ ਆ ਕਿ ਜਿਹੜੀ ਦਵਾਈ ਹੈ ਪਹਿਲਾਂ ਉਹ ਤੁਸੀਂ ਜੋ ਕਰਨਾ ਕਰ ਲੋ ਇਹਦੀ ਪਤਾ ਨਹੀਂ ਕਿਹੜੇ ਅਫਸਰਾਂ ਨਾਲ ਸੈਟਿੰਗ ਆ ਸਾਡੀ ਨਹੀਂ ਇਹ ਸੁਣਦਾ ਅਸੀਂ ਪ੍ਰਸ਼ਾਸਨ ਕੋਲੇ ਬੇਨਤੀ ਕਰਦੇ ਆ ਜੇ ਪ੍ਰਸ਼ਾਸਨ ਨੇ ਅਫਸਰਾਂ ਨੇ ਸਾਡੀ ਬੇਨਤੀ ਨਾ ਸੁਣੀ ਅਸੀਂ ਚੈਲੰਜ ਵੀ ਕਰਦੇ ਆ ਇਹ ਪੰਚਾਇਤ ਪੂਰੋਲ ਰਾਈਆਂ ਦੀ ਕਿ ਜੇ ਅਫਸਰਾਂ ਜਿਹੜੇ ਦੇ ਟੈਂਡਰ ਪਾਸ ਕਰਕੇ ਜਿਹੜੇ ਬਿੱਲ ਪਾਸ ਕਰਦੇ ਨੇ ਠੇਕੇਦਾਰ ਦੇ ਜਨਾ ਕੀਤੇ ਤਾਂ ਅਸੀਂ ਆਰਟੀ ਪਾ ਕੇ ਸਾਰੀ ਇਹਦੀ ਇਨਕੁਇਰੀ ਕਰਵਾਵਾਂਗੇ ਜੀ ਦਾ ਨਾਮ ਜੀ ਸਾਹਿਬਾ ਮੈਂ ਇਸ ਟਾਈਮ ਐਸਟੀਓ ਵਾਰਡ ਸਪਲਾਈ ਇੰਸਟਿਟਿਊਸ਼ਨ ਗੁਰਦਾਸਪੁਰ ਚਾ ਜੀ ਬਾਕੀ ਜਿਹੜੀ ਤੁਸੀਂ ਗੱਲ ਕਰ ਰਹੇ ਪੂਰੋ ਪੂਰੋਵਾਲ ਰਾਈਆਂ ਦੀ ਉਹ ਸੰਬੰਧੀ ਮੈਨੂੰ ਕੰਪਲੇਂਟ ਤੁਹਾਡੇ ਥਰੂ ਹੀ ਮਿਲੀ ਹੈ ਇਸ ਕੰਪਲੇਂਟ ਨੂੰ ਮੈਂ ਕੰਗੀ ਤਰ੍ਹਾਂ ਵਾਚਾਂਗਾ ਜੀ ਚੈੱਕ ਕਰਵਾਵਾਂਗਾ ਕੀ ਕੀ ਕੰਮ ਹੋਇਆ ਜੇ ਇਹਦੇ ਵਿੱਚ ਠੇਕੇਦਾਰ ਦੋਸ਼ੀ ਪਾਇਆ ਜਾਂਦਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਜੇ ਕੰਮ ਕਹਿ ਰਿਆ ਕਹਿ ਗਿਆ ਹੈ ਕਿ ਘਟੀਆ ਕੁਆਲਟੀ ਦਾ ਕੀਤਾ ਗਿਆ ਤੇ ਉਹਨੂੰ ਸੁਧਾਰਿਆ ਜਾਏਗਾ ਨਾਲ ਜੋ ਵੀ ਆ ਸਾਰਾ ਕੀਤਾ ਜਾਏਗਾ ਜੋ ਕੰਮ ਅਲਾਟਮੈਂਟ ਦੇ ਹਿਸਾਬ ਨਾਲ ਜੋ ਸਰਕਾਰ ਦੇ ਨਿਯਮ ਨੇ ਜੋ ਸਪੈਸੀਫਿਕੇਸ਼ਨ ਨੇ ਉਹਦੇ ਬਿਹਾਫ ਤੇ ਹੀ ਕੰਮ ਕੀਤਾ ਜਾਏਗਾ ਤੱਕਲ ਠੇਕੇਦਾਰ ਨੂੰ ਕੋਈ ਪੇਮੈਂਟ ਵੀ ਨਹੀਂ ਕੀਤੀ ਜਾਏਗੀ